रेडी रोको लंघॾी डेडी साम्हूं दुकान ਐ ਮੈਨੂੰ ਪਤਾ ਨਹੀਂ ਆ ਮੇਰੇ ਕੋ ਐ ਸਲਿੱਪ ਹੈੀ ਵਸਤਾਂ ਦੱਸਿਆ ਨਹੀਂ ਵੀ ਕਾਦੀ ਕਲਰ ਚਲਾਨ ਕੀਤਾ ਗਿਆ ਰੋਡ ਸਰ ਉਹ ਕੰਨੇ ਚਗਾੜੂ ਰੈਡੀ ਹੈਗੀ ਸਰ ਜੀ ਤੁਹਾਡੀ ਵੀ ਰੈਡੀ ਲਾਣ ਲੈ ਕੇ ਚੱਲੇ ਹਾਂ ਹਾਂ ਜੀ ਏੜੀ ਮੇਰੀ ਉਥੇ ਲਾਣਾ ਕਰਾ ਲਈ ਜਮਾ ਅੱਛਾ ਕਰਾ ਲਈਏ ਹਾਂ ਜੀ ਏੜੀ ਪਤਾ ਨਹੀਂ ਗਰੀਮਾਰ ਹੋ ਰਹੀ ਹੈ ਇੱਕੋ ਇੱਕੋ ਸਾਧਨ ਸੀਗਾ ਤਾਂ ਡਕਮਾਈਦਾ ਹੋਊਗੀ ਨਾਲ ਲੈ ਸਰ ਗਰੀਮਾਰ ਤੇ ਹੋ ਰਹੀ ਹੈ ਜੇ ਮੈਂ ਕਰਾਇ ਤੇ ਇਹਨਾਂ ਮੇਰਾ ਖਰਚਾ ਇਹਨਾਂ ਇੱਕ ਖੋਰੋ ਟਿਖਾਏਗਾ ਬੰਦਾ ਇੱਕ ਰਾਏਦਾਰ ਬੰਦਾ ਆ ਰੋਟੀ ਬਣੀ ਹੋਏ ਤੇ ਖਚ ਲਾਏਗਾ ਇੱਕ ਪਾਸੇ ਸਰਕਾਰ ਕਹਿੰਦੀ ਗਰੀਬਾਂ ਦੀ ਸਰਕਾਰ ਹੈ ਇੱਕ ਪਾਸੇ ਕੋਈ ਗਰੀਬਾਂ ਦੀ ਮਤ ਨਹੀਂ ਕਰਦਾ ਮੈਂ ਕਿਰਾਏ ਤੇ ਰਹਿਣਾ ਮੈਨਰੇ ਅਜੇ ਤੱਕ ਮਕਾਨ ਨਹੀਂ ਲਾਇਆ ਤੇ ਮੈਨੂੰ 10 ਸਾਲ ਹੋ ਗਏ ਮੈਂ ਕਿਰਾਏ ਤੇ ਰਹਿੰਦਾ ਬੱਚੇ ਮੇਰੇ ਜਵਾਨ ਨੇ ਪ੍ਰਾਈਵੇਟ ਸਕੂਲ ਹੈ ਸਰਕਾਰੀ ਸਕੂਲ ਹੈ ਪੜ੍ਹਾਉਂਦੇ ਆ ਕਿਉਂ ਨਾ ਫਿਊਚਰ ਕੀ ਹੈ ਬੱਚੇ ਮੇਰੇ ਦਾ ਪ੍ਰਾਈਵੇਟ ਸਕੂਲ ਨੇ ਪੜ੍ਹ ਕੇ ਕੀ ਕਰਨਗੇ ਸਰਕਾਰੀ ਵਾਲਿਆਂ ਤੋਂ ਅੱਗੇ ਨਹੀਂ ਆਉਂਦੇ ਨੇ ਪ੍ਰਾਈਵੇਟ ਵਾਲੇ ਸਰਕਾਰ ਕੀ ਕਰਨੀ ਪਈ ਸਾਡੇ ਹੱਥੇ ਅਜੇ ਕੁਝ ਨਹੀਂ ਕੀਤਾ ਸਰਕਾਰ ਨੇ ਜਿਉਂ ਜੰਮੇ ਜਿਉਂ ਹੱਥੇ ਪਿਓ ਦਾ ਰਿਕਸ਼ਾ ਚਲਾਉਂਦੇ ਰਹੇ ਮੈਂ ਦਾਦਾ ਰਿਕਸ਼ਾ ਜਿਹੜਾ ਮੇਰਾ ਪਰਦਾਦਾ ਰਿਕਸ਼ਾ ਚਲਾਉਂਦਾ ਰਿਹਾ ਅੱਜ ਤ ਤੱਲਾ ਤੇ ਇੱਕ ਨੂੰ ਸਾਹ ਰੱਚਾ ਕੀ ਕਿਹਾ ਹਾਂਜੀ ਅੱਜ ਪੌਂਟ ਕਰਦਾ ਉਹ ਵੀ ਪੌਂਟ ਕਰਦਾ ਸਰ ਹੁਣ ਗਰੀਬੰਦਾ ਕੀ ਕਰੇਗਾ ਚੱਲ ਰਾਈ ਇਹੋ ਜੀ ਕਾਰਵਾਈ ਕਰਨ ਤੋਂ ਪਹਿਲਾਂ ਤੁਹਾਨੂੰ ਕੋਈ ਵਾਰਨਿੰਗ ਦੇਣੀ ਚਾਹੀਦੀ ਵਾਰਨਿੰਗ ਤਾਂ ਸਰ ਦੇਣੀ ਚਾਹੀਦੀ ਐ ਕਿਉਂਕਿ ਗਰੀਬੰਦਾ ਜੱਕ ਦਾ ਮਗਲਿਆਂ ਦੇ ਜਿਹੜਾ ਲੈੰਡਰ ਮੇਰੇ ਕਰਜ਼ੇ ਹੀ ਸਰ ਤੇ ਚੜਿਆ ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਤੇ ਕਰਜ਼ਾ ਹੋਈਆ ਕਰਜ਼ਾ ਕਿੱਥਾਂ ਲਾਏਗਾ ਕਿਉਂ ਹੀ ਕੋਈ ਕੋਈ ਬੰਦੇ ਕੋਈ ਵੈਰੀਏ ਕਿ ਉਹ ਕਰ ਬਟੀ ਖਾਏਗਾ ਕਿ ਤੂੰ ਜੋ ਕਰਜਾ ਇੱਕ ਵਾਰ ਦਾ ਕਰਾਇਆ ਦੇਵੇ ਕੀ ਕਰੇਗਾ ਜਾਂ ਮੈਂ ਕਰਾਇਆ ਦਵਾਂ ਲੋਕਾਂ ਦਾ ਜਾਂ ਕਰਜ਼ੇ ਲਵਾਂ ਜਾਂ ਬੱਚੇ ਬਣਾਵਾਂ ਕੋਈ ਗਰੀਬੰਦੇ ਕੋਈ ਫਰਮਾਇਸ਼ ਨਹੀਂ ਕਰ ਰਹੇ ਥੇ ਜਿਹੜੇ ਡੰਗਰਾ ਵਾਲਾ ਸਾਬੇ ਜਿੱਦਾਂ ਮਾਨਕ ਨੇ ਦੁਖੀ ਹੋ ਜਾਂਦਾ ਮਾਨਕ ਨੇ ਦੁਖੀ ਹੋਣਾ ਸਾਰੇ ਗਰੀਬੰਦੇ ਨੂੰ ਡੰਗਰਾ ਕੋਈ ਜਿੱਤਰ ਮਰਜੀ ਧੱਕ ਦਿੰਦੇ ਜਿੱਤਰ ਮਰਜੀ ਕੋਈ ਰਖਸ਼ਾ ਲੈ ਕੋਈ ਉਧਰ ਕਰਾਇ ਨਾ ਕੋਈ ਉਧਰ ਕਰਾਇ ਨਾ ਕੋਈ ਕਾਨੂੰਨ ਥੋੜਾ ਤੁਹਾਡਾ ਰੋਜ਼ਗਾਰ ਕੋਈ ਹੁਣ ਸਰਕਾਰ ਨਾਲ ਕੀ ਹੈ ਰੇੜੀ ਕਰਾਇ ਤੇ ਲਈ ਹੁਣ ਓਹੀ ਪਲਾਣੀ ਆ ਔਰ ਕੀ ਕਰਾਂਗੇ ਰੋਟੀ ਬਣੀ ਤੇ ਬਾਲ ਨੇ ਬੱਚੇ ਲੈ ਅੰਦਰ ਪਰ ਲੈ ਅੰਦਰ ਤਾਂ ਕੋਈ ਬੱਚੇ ਦਾ ਥੋੜੀ ਜਿੰਨੇ ਆਪਣੇ ਵਿਆਜੀ ਦੇ ਚੜਾਏ ਪੈਸੇ ਉਹ ਕਿਹੜਾ ਬੱਚੇ ਦਾ ਕੋਈ ਉਹਨੇ ਲਗਣਾ ਭਾਈ ਜਿੱਥੇ ਮਰਜ਼ੀ ਲਿਆ ਗਦੇ ਪਾ ਮੇਰੇ ਲੋ ਚੋਰੀ ਕਰਦੇ ਰਹੇ ਚੋਰੀਆਂ ਚਕਰੀਆਂ ਕਰੀਏ ਉਹ ਚੰਗੇ ਸਰਕਾਰ ਫੇਰ ਪੋਚੇ ਹਨ ਕਾਨੂੰਨ ਇਹ ਜਿਹੜਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਹੈ ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਹੈ ਨਸ਼ੇ ਬਾਰੇ ਕੁਝ ਹੋ ਨਹੀਂ ਆਇਆ ਇੱਕ ਹੀ ਬੰਦਾ ਰੋਟੀ ਕੁਮਾਰਿਆ ਕੋਈ ਰੋਟੀ ਵੀ ਖੋ ਲੋ ਤੇ ਫਿਰ ਬੰਦਾ ਚੋਰੀ ਕਰੇਗਾ ਚੋਰੀ ਕਿੰਨੀ ਵਧੀ ਹੋਈ ਹੈ ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ ਕੋਈ ਨਾ ਕੋਈ ਗੱ ਪੇਟੀ ਵਾਲਾ ਗਰੀਬੰਦਰ ਰੋਟੀ ਖਾ ਰਿਹਾ ਉਹਤੇ ਕਾਰਵਾਈ ਕਰਦੇ ਵੇ ਆ ਇਹ ਕਿਥੋਂ ਦਾ ਕਾਨੂੰਨ ਹੈ ਮੈਨੂੰ ਦੱਸੋ ਜੀ ਕਰਕੇ ਚਾਹੀਏ ਹੋ ਰਹੀ ਗਰੀਬ ਇਹ ਵੀ ਬਹੁਤ ਤਾਂ ਕੈਸਾ ਹੀ ਹੋ ਰਹੀ ਸਰ ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ ਇਹ ਮਹੀਨੇ ਬਾਅਦ ਕਿਰਾਏਦਾਰ ਵੀ ਲੈਣੇ ਨੇ ਮੇਰਾ ਪ੍ਰਦੀਪ ਕੁਮਾਰ ਜੀ ਕੀ ਗੱਲ ਕਰਦੇ ਜਿਹੜਾ ਗਲਬਾ ਤਾਂ ਇਹ ਸਬਜ਼ੀ ਵੇਚੀ ਦੀ ਮਾਰਾ ਰੇੜੀ ਗੱਡੀ ਲੱਗੀ ਆ છાਤੀ ਮਾਰੋ ਆਈ 200 ਦੋਸਤ ਛੋਟੀ ਜਿਹੜੀ ਬੰਦੀ ਸਾਰੀ ਸਾਡੀ ਸਵੇਰ ਦੀ ਗੱਡੀ ਲਾਈ 10 ਵਜੇ ਗੱਡੀ ਲਾਈ ਤੇ ਇੱਕ ਵਾਰ ਚੱਲਾ ਹਸਾ ਲਓ ਆਈ ਰੁਪਏ 200 300 ਤੱਕ ਕਮਾਈ ਜਾਵਾ ਸਾਡਾ ਸ਼ਰਮ ਧੱਕਾ ਕਰਦੇ ਨੇ ਅ ਅਗਰ ਤਾਂ ਨਹੀਂ ਕੰਮ ਕਰਦੇ ਇਹਦਾ ਠੀਕਾ ਨਹੀਂ ਵੀ ਕਾਨ ਸ਼ਰਮਾ ਨਾ ਜੇ ਬਹੁ ਨਾਨਾ ਬੜੀ ਗੱਡੀ ਕੋਲ ਰੋਕਿਆ ਹਾਂਜੀ ਰੋਕਿਆ ਗੱਡੀ ਰੋਕਿਆ ਕਹਿੰਦੇ ਗੱਡੀ ਚਾੜੀ ਨਹੀਂ ਜਾਏਗੀ ਦੱਸੋ ਜੀ ਕੋ ਚੋਰੀ ਕਰਨੀ ਗੱਡੀ ਸਭ ਪਹਿਲੇ ਅੱਛਾ ਹੁਣ ਸ਼ਰਿਆ ਪੰਜਾਬ ਚਿੱਟਾ ਵਿਗਨ ਦਾ ਕਾਲਾ ਵਿਗਨ ਨੂੰ ਕੋ ਰੋਕਦਾ ਨਹੀਂ ਪਿਆ ਅਈ ਇੱਥੇ 200 ਨਹੀਂ 400 ਕਮਾਣਾ ਅੱਛਾ ਸਾਡੀ ਗੱਡੀ ਸਵੇਰ ਦੀ ਲਈ ਹਾਵ ਸਿਆ ਲੋ ਕਿੰਨੇ ਤੋਂ ਚਾਰਾਂ ਕਰਦਾ 15000 ਰੁਪਏ ਜੀ ਦੋ ਬੰਦੇ ਜੀ ਪਤਾ ਨਹੀਂ ਸਾਨੂੰ ਪਰ ਹਨਪੁਰ ਬੰਦਿਆ ਵੇਖੋ ਜੀ ਸਾਡਾ 15000 ਚਾਰਾਂ ਕਰਦਾ ਜੀ ਅਈ ਗੱਡੀ ਸੁੱਕਣ ਲੱਗੇ ਚੌਂਤ ਖਲਾ ਕੇ ਸਹਾ ਲੋ ਦੋ ਗੱਡੀ ਸਾਡੀ ਫੜੀ ਇੱਕ ਭਰਾ ਦੀ ਇੱਕ ਮੇਰੀ ਲਾ ਲਓ ਦੋਵਾਂ ਦਾ ਦੋਵਾਂ ਚਲਾ 15 ਬਨਾਮ ਆਏ ਤਾਂ ਮਰੇ ਕੋਈ ਕਾਕਾ ਦੇ ਕੋਈ ਕਿਛੇ ਕਿ ਡਰਗਾ ਦੇ ਆ ਦੋ ਹੀ ਭਰਾਵਾਂ ਨਾਲ ਸਿਰੇ 5 ਜਿਹੜੇ ਕਰੋਠੇ ਗਏ ਸਾਲੋ ਦੋਵੇਂ ਸਰਦੀ ਦਾ ਦੋਵੇਂ ਸਭੀਓ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ 15 ਹਜ਼ਾਰ ਦਾ ਚਲਾਨ ਘੱਟ ਤਾਂ ਦੋਵਾਂ ਦਾ 15-15 ਹਜ਼ਾਰ ਦਾ ਪਤਾ ਹੀ ਸਾਨੂੰ ਨੌਲੇਜ ਨਹੀਂ ਲੱਗੀ ਦੱਸਾਂ ਵੀ ਕੋਈ ਦੇਣਾ ਤੇ 15 ਜਹ ਗੱਡੀਆਂ ਵੇਹਲੀਆਂ ਕਰੋ ਤੁਹਾਡੀ ਗੱਡੀ ਲੈ ਚੱਲੇ ਸੋਈ ਉੱਥੇ ਸਾਨੂੰ ਕਿਹਨੇ ਕਹਿਣ ਕੀ ਦੇ ਆ ਸਾਨੂੰ ਕਹਿੰਦੇ ਗੱਡੀਆਂ ਵੇਹਲੀਆਂ ਕਰੋ ਜੀ ਅੱਛਾ ਅਹੀ ਕਿਸੇ ਗੱਡੀ ਮਿਲ ਲੇ ਮੋੜੇ ਸਮਾਨ ਕਿੱਥੇ ਵੇਚਣਾ ਸੋਲ ਸੋਲ ਦਾ ਹੈ ਜਾਂ ਰੇੜੀ ਦਾ ਸਾਰੇ ਸਮਾਨ ਦਾ ਹੈ ਸਮਾਨ ਅੱਛਾ ਕੀ ਕਹਿੰਦੇ ਵੀ ਉਹ ਸਮਾਨ ਲਾੜੋ ਸਮਾਨ ਲਾੜੋ ਤੇ ਗੱਡੀ ਲੱਜ ਨਾਲ ਲੈ ਕੇ ਚਲੋ ਤਾਂ ਮਾਤਾ ਦੀ ਗਰੀਬਾਰ ਹੋ ਰਹੀ ਹੈ ਕਿਉਂਕਿ ਸਾਰੀ ਭੈੜੀ ਤੋਂ 100 200 ਅਹੀ ਹੱਥ ਬੁੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ ਹੱਥ ਗੱਡੀ ਤੱਕ ਮੈਂ ਕਿ ਮਹਾਰਾ ਜਾਨ ਦਾ ਕੁਰਬਾਨੀ ਸਾਨ ਕਰੋ ਦੁਬਾਰਾ ਕੰਮ ਨਹੀਂ ਹੋਏਗਾ ਅਸੀਂ ਆਪਣੀ ਦੂਜੀ ਰੇਡੀ ਰਸਕੇ ਲਿਆਉਂਗਾ ਤੁਹਾਡਾ ਵੇਚ ਲਾਂ ਕਰਾਂਗੇ ਇੱਕ ਵਾਰੀ ਸਾਨੂੰ ਜਾਣ ਦੋ ਰੇਡੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ ਨੰਬਰ ਵਾਰੀ ਤੱਕ ਨਹੀਂ ਗਿਆ ਨੰਬਰ ਨੰਬਰ ਸਾਨੂੰ ਕੋਈ ਨਹੀਂ ਗਿਆ ਮਾਰਾ ਇਹਨਾਂ ਨੇ ਕਿਹਾ ਇਹ ਗੱਡੀ ਨਹੀਂ ਆਈ ਇਸ ਤਰ੍ਹਾਂ ਕਹਿੰਦੇ ਸਾਨੂੰ ਲਾਇਸੈਂਸ ਵੀ ਹੈਗਾ ਆ ਸਾਕੂ ਆ ਤੇ ਕੋਲ ਆ ਘਰ ਸਾਬ ਦੇ ਕੋਲ ਆ ਕੋਲ ਹੈ ਲਾਇਸੈਂਸ ਵਾਰਤੀ ਸਾਕੂ ਦੇ ਕੋਲ ਸਾਕੂ ਹੈਗਾ ਘਰ ਪਿਆ ਰਹੂਗਾ ਟ੍ਰੈਵਲ ਲਾਇਸੈਂਸ ਹੈਗਾ ਨਾ ਅਸਾ ਕੋ ਘਰ ਪਿਆ ਆਪਣੇ ਕੋਲ ਘਰ ਪਿਆ ਸਾਕੂ ਘਰ ਪਿਆ ਨਾਲੇ ਨਹੀਂ ਲੱਗ ਜਾਈਦਾ ਸੀ ਤੁਸੀਂ ਦੱਸਿਆ ਤੁਸੀਂ ਕਿੱਥੋਂ ਘਰ ਪਏ ਹਾਂਜੀ ਕੈਂਸਲ ਸਾਕੂ ਦੇ ਸਾਰਾ ਨੂੰ ਕਸਾਨੂੰ ਟਾਈਮ ਜੋ ਕੋਈ ਵੀ ਮੁਤਾਬਕ ਕੀਤੀ ਹੈ ਐ ਤੁਸੀਂ ਦੇਖ ਕੇ ਤੁਹਾਨੂੰ ਮੈਂ ਕਾਪੀ ਦੇ ਦਿੰਦਾ ਵੀ ਪੜ ਲਓ ਬਾਕੀ ਕੋਈ ਵੀ ਤੁਸੀਂ ਲੈਣਾ ਰੂਟ ਸੰਬੰਧੀ ਐਡੀ ਸਿਟੀ ਕਾਮ ਨਾਲ ਤੁਸੀਂ ਕਰ ਲੋ ਉਨ੍ਹਾਂ ਨਾਲ ਸੰਪਰਕ ਸਰ ਕਹਿੰਦੇ ਉਹ ਡੇਲੀ ਆਪਾਂ ਜਾਣਦੇ ਐ ਇਥੋਂ ਕਦੀ ਹੋਇਆ ਨਹੀਂ ਅੱਜ ਪਹਿਲੀ ਵਾਰ ਐ ਮੈਂ ਤੁਹਾਨੂੰ ਇਹ ਕਾਪੀ ਦੇ ਦਿੰਦਾ ਸਰਕੂਲਰ ਦੀ ਤੇ ਇਹ ਵੀ ਪੜ ਲਓ ਹੀ ਕੋਈ ਤੁਹਾਨੂੰ ਪਤਾ ਲੱਗ ਜਾਏਗਾ ਸਰ ਗੱਲ ਹੀ ਰੇੜੀ ਦਾ ਹੀ ਇਹ ਕਾਰਵਾਈ ਹੋਈ ਹੈ ਐ ਵਾੜੂ ਦੁਨੀਆਂ ਵੀ ਹੋ ਗਈਆਂ ਵਾਜਾ ਪੀਟਰ ਰੇੜੀਆਂ ਕੁਝ ਸਾਰਿਆਂ ਵਾ ਹੋ ਗਈ ਈ ਕਾਰਵਾਰੀ ਸ਼ਹਿਰ ਵਾਸੀਆਂ ਨੂੰ ਜਿਹੜੀ ਜਗਾੜੂ ਰੇੜੀਆਂ ਚਲਾਉਂਦੇ ਉਹਨਾਂ ਨੂੰ ਕੀ ਸਹ ਦੇ ਚੱਲਦਾ ਹੈ ਹਾਂਜੀ ਕੀ ਸੰਦੇਸ਼ ਹੈ ਨਾ ਚਲਾਣ ਇਹਦੇ ਨਾਲ ਐਕਸੀਡੈਂਟ ਵੀ ਹੋ ਸਕਦਾ ਵਾ ਇਹ ਜਾਨੀ ਨੁਕਸਾਨ ਵੀ ਹੋ ਸਕਦਾ ਵਾ ਅੱਜ 3 ਕਰਦੀਆਂ ਫਾ ਇਹ ਨਾ ਇਹ ਲਗਾਤਾਰ ਕਰਵਾ ਚੱਲੂਗੀ ਚੱਲੇਗੀ ਕੀ ਸਰ ਬੋਰਡ ਹੋ ਰਹੀ ਹੈ ਕੀ ਬੋਰਡ ਹੋ ਰਹੀ ਦਰمانਾ ਬਹੁਤ ਜਿਆਦਾ ਲੁੱਟਿਆ ਜਾ ਰਿਹਾ ਹੈ ਦੇਖੋ ਜੀ ਇਹਦੇ ਵਿੱਚ ਜੋ ਮਸ਼ੀਨ ਨੇ ਆਪਣਾ ਦਸਰਾ ਮਸ਼ੀਨ ਨੇ ਦਰਮਾਨਾ ਪਾਣਾ ਹੈ ਅਈ ਪਰਸਨਲ ਨਹੀਂ ਕੁਝ ਵੀ ਲਿਖ ਕੇ ਪਾਸ ਦੇ ਦੇ ਜੋ ਮਸ਼ੀਨ ਨੇ ਵੀ ਚੱਪਾ ਫਰਦੇ ਆ ਕਿ ਉਹਨਾਂ ਕੋਲ ਜਿਹੜਾ ਕਾਗਜ਼ ਨਹੀਂ ਹੈਗਾ ਜੋ ਮਸ਼ੀਨ ਨੇ ਦਰਮਾਨਾ ਉਹ ਹੀ ਨਿਕਲ ਕੇ ਆਏਗਾ ਕਿਹੜੀਆਂ ਗੱਡੀਆਂ ਦੇਖੀ ਗਈਆਂ ਉੱਤੇ ਨੰਬਰ ਵੀ ਨਹੀਂ ਲੱਗੇ ਤੁਹਾਨੂੰ ਭਾਵੇਂ ਤੁਹਾਡੇ ਸਾਹਮਣੇ ਆ ਉਹਨਾਂ ਨੂੰ ਵੀ ਡਾਊਟ ਆਰਟੀ ਦਾ ਵੀ ਪਿਆ ਵੀ ਦਰਮਾਨਾ ਠੀਕ ਮੇਰੇ ਨਾਲ ਬਾਸ ਕੀ ਗੱਲ ਬਾਤ ਹੋ ਰਹੀ ਹੈ ਕੁਝ ਇਹੀ ਆ ਰਹੇ ਸਵੇਰੇ ਮੰਡੀਆਂ ਆ ਰਹੇ ਸਬਜ਼ੀ ਮੰਡੀਆਂ ਇਹ ਚੌਂਕ ਦੇ ਵਿੱਚ ਗੱਡੀਆਂ ਰੋਕ ਲੈ ਕਹਿੰਦੇ ਜੀ ਸਮਾਨ ਖਾ ਗਿਆ ਸਮਾਨ ਚੁੱਕੋ ਤੇ ਗੱਡੀਆਂ ਚਲਾਓ ਕਿੰਨੇ ਜਰ ਤੋਂ ਆ ਕੰਮ ਕੁਝ ਮੈਂ ਜੀ ਦੇ ਬਚਪਨ ਤੋਂ ਕਰਦੇ ਮੈਂ ਨਹੀਂ ਆ ਰੈਡੀ ਬਣਾਈ ਤੁਸੀਂ ਕਿੰਨੇ ਚਿਰ ਤੋਂ ਬਣਾ ਰਹੇ ਹੋ ਦੋ ਸਾਲ ਹੋ ਗਏ ਪਹਿਲਾਂ ਸਾਲਾਂ ਇਕਦਿ ਇਹੋ ਜਿਹਾ ਕੰਮ ਹੋਇਆ ਕਦੀ ਨਹੀਂ ਹੋਇਆ ਡੇਲੀ ਇੱਥੋਂ ਜਾਂਦੇ ਡੇਲੀ ਲੰਘਦੀ ਸੀ ਕਦੀ ਹੋਇਆ ਨਹੀਂ ਅੱਜ ਕਿੰਨੇ ਵਾਰ ਆਇਆ ਕਹਿੰਦਾ ਜੀ ਇਹ ਚਾਹੇ ਚਲਾਣਾ ਗੱਡੀਆਂ ਬੰਦ ਹੋਣੀਆਂ ਤੁਹਾਨੂੰ ਵਾਰਨਿੰਗ ਦੇਣੀ ਚਾਹੀਦੀ ਇੱਕ ਟਾਈਮ ਇੱਕ ਵਾਰ ਵਾਰਨਿੰਗ ਦੇ ਦੇ ਜੇ ਅਸੀਂ ਫੇਰ ਲੈ ਗੋਦੇ ਤੇ ਫੇਰ ਅਸੀਂ ਗੁਨਾਹਗਾਰ ਹਾਂ ਫੇਰ ਸਾਡੀ ਗਲਤੀ ਹੈ ਤੁਹਾਨੂੰ ਨਾ ਵੀ ਤੁਹਾਡੇ ਨਾਲ ਗਰੀਬ ਮਾਰ ਰਹੀ ਹੈ ਗਰੀਬ ਸ਼ਰਮ ਹੋ ਰਹੀ ਧੱਕਾ ਧੱਕਾ ਹੋ ਰਿਹਾ ਹੈ ਨੈਸਟ ਕੀ ਕਰੋਗੇ ਨਾ ਸਰ ਗੱਡੀ ਚੱਲ ਕੇ ਫੇਰ ਕੀ ਕਰਨਾ ਹੈ اوه يلو دي مارا جي واٽ ڪلهي گڏيون ڏينو